ਪਰਮਾਤਮਾ ਨੇ ਪਹਿਲਾਂ ਬੰਦਾ ਚਲਿਆ ਗਿਆ ਦੁਨੀਆ ਤੋਂ ਤੇ ਹੁਣ ਆਹ ਕਹਿਰ ਹੋ ਗਿਆ ਜੀ।
ਹੂੰ
ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ ਇਸ ਗੱਲ ਦੇ ਵਿੱਚ, ਨੀਂਦ ਨਹੀਂ ਆਉਂਦੀ ਰਾਤ ਨੂੰ, ਟੈਨਸ਼ਨ ਰਹਿੰਦੀ ਆ ਵੀ ਕੋਈ ਸਿਰ ਤੇ ਕਮਾਉਣ ਵਾਲਾ ਵੀ ਹੈ ਨਹੀਂ।
ਹੂੰ ਕੋਈ
ਮੇਰਾ ਬੱਚਾ ਵੀ ਬਹੁਤ ਛੋਟਾ ਹੈ।
ਪੁੱਤ ਨੂੰ ਕੀ ਗੱਲ ਹੋ ਗਈ ਸੀ ਬਾਪੂ?
ਉਹ ਝੋਨੇ 'ਚ ਗਿਆ ਸੀਗਾ, ਪਤਾ ਨਹੀਂ ਕੋਈ ਲੜ ਗਿਆ, ਪਤਾ ਨਹੀਂ ਕੀ ਹੋ ਗਿਆ, ਉੱਥੇ ਖਾਲ 'ਚ ਡਿੱਗ ਪਿਆ ਜ਼ਿਮੀਂਦਾਰਾਂ ਦੇ।
ਕੱਲਾ ਹੀ ਕੱਲਾ ਸੀਗਾ?
ਦੋ ਸੀਗੇ, ਇੱਕ ਦੀ ਟੈਂਕੀ ਫਟ ਗਈ, ਮੁੱਦ ਗਈ ਦੂਜਾ ਤੇਲ ਵਾਲੀ, ਤੇ ਉਹਦਾ ਥਾਂ ਹੀ ਚੱਕਿਆ ਗਿਆ ਜੀ, ਉੱਤੋਂ ਟੈਂਕੀ ਦਾ ਢੱਕਣ ਨਹੀਂ ਖੋਲ੍ਹਿਆ ਸੀਗਾ।
ਅੱਛਾ।
ਹਾਂ, ਸੋਲਾਂ ਸਾਲਾਂ ਦਾ ਉਹ ਸੀਗਾ।
ਵੇਖੀ ਜਾਂਦੇ ਹਾਂ ਜਿੱਦਾਂ ਦੇ ਹਾਲਾਤ, ਅਸੀਂ ਤਾਂ ਬਹੁਤ ਦਿਨ ਹੋ ਗਏ ਦੇਖਦਿਆਂ ਨੂੰ।
ਹਾਂ,
ਵਿੱਚ ਅਸੀਂ ਵੀ ਇੰਨੇ ਜੋਗੇ ਹੁੰਦੇ ਤਾਂ ਸਾਰੇ ਮਦਦ ਕਰ ਦਿੰਦੇ, ਅਤੇ ਅਸੀਂ ਤਾਂ ਆਪ ਵੀ ਗਰੀਬ ਘਰ ਆ, ਵੀ ਦਿਹਾੜੀ ਦੱਪਾ ਕਰਕੇ ਟਾਈਮ ਪਾਸ ਕਰਦੇ ਹਾਂ।
ਸਹੁਰਾ ਸਾਹਿਬ ਵੀ ਬਜ਼ੁਰਗ ਹੈ ਇਹਨਾਂ ਦੇ।
ਹਾਂਜੀ, ਵੀ ਤੁਹਾਨੂੰ ਪਤਾ ਹੀ ਆ ਹੁਣ ਕਿਹੜੇ ਹਾਲਾਤਾਂ 'ਤੇ ਗੁਜ਼ਰਦੇ ਇਹ, ਵੀ ਚਾਦਰਾਂ ਥੱਲੇ ਬੈਠੇ ਕਿੰਨਾ ਕੁ ਟਾਈਮ ਇੱਥੇ ਬੈਠੇ ਰਹਿਣਗੇ ਵਿਚਾਰੇ।
ਹੂੰ ਹੂੰ
ਤੇ ਛੱਤ ਹੀ ਨਹੀਂ ਗਰੀਬ ਕੋ ਰਹੀ, ਉਹਦੇ ਪੱਲੇ ਕੀ ਰਹਿ ਗਿਆ? ਹੁਣ ਅੱਜ ਵਿਚਾਰਾ ਆਪਦੀ ਛੱਤ ਵੀ ਨਹੀਂ ਪਾ ਸਕਦਾ ਗਾ।
ਹੂੰ। ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India TV ਦੇ ਨਾਲ। ਅੱਜ ਆਪਾਂ moga ਜ਼ਿਲ੍ਹਾ ਹਲਕਾ ਬਾਘਾ ਪੁਰਾਣਾ ਦੇ ਪਿੰਡ ਮਾਲਾ ਕਲਾਂ ਦੇ ਵਿੱਚ ਖੜੇ ਆ। ਜਿਵੇਂ ਤੁਹਾਨੂੰ ਪਤਾ ਕਿ ਇੱਕ ਪਾਸੇ ਹੜ੍ਹਾਂ ਦੀ ਮਾਰ ਦੇ ਕਾਰਨ ਕਾਫੀ ਲੋਕ ਜਿਹੜੇ ਹੈਗੇ ਆ ਘਰੋਂ ਬੇਘਰ ਹੋ ਗਏ ਨੇ, ਤੇ ਇਸੇ ਤਰ੍ਹਾਂ ਹੀ ਭਾਰੀ ਮੀਂਹਾਂ ਕਰਕੇ, ਬਰਸਾਤਾਂ ਦੇ ਕਾਰਨ ਇਹੋ ਜਿਹੇ ਗਰੀਬ ਮਜ਼ਦੂਰਾਂ ਦੇ ਘਰ ਵੀ ਇੱਥੇ ਡਿੱਗੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰੀ ਤਸਵੀਰਾਂ ਸਾਂਝੀਆਂ ਕਰ ਦੇਣ ਕਿ ਇਸ ਪਰਿਵਾਰ ਦੇ ਜਿਹੜੇ ਤਿੰਨ ਕਮਰੇ ਸੀ, ਤਿੰਨੇ ਹੀ ਕਮਰਿਆਂ ਦੀਆਂ ਜਿਹੜੀਆਂ ਛੱਤਾਂ ਡਿੱਗ ਗਈਆਂ, ਜਿਹੜੀਆਂ ਮਤਲਬ ਕਿ ਬਹੁਤ ਜ਼ਿਆਦਾ ਹੀ ਨੁਕਸਾਨ ਹੋਇਆ, ਥੋੜ੍ਹਾ ਨਹੀਂ ਕਹਿ ਸਕਦੇ, ਕਿਉਂਕਿ ਘਰਾਂ ਦੀ ਇੱਕ ਛੱਤ ਡਿੱਗ ਜੇ ਫੇਰ ਵੀ ਹੁੰਦਾ, ਪਰ ਇੱਥੇ ਤਾਂ ਇੰਨੀ ਕੁ ਜ਼ਿਆਦਾ ਗਰੀਬ ਮਾਰ ਹੋ ਗਈ ਕਿ ਤਿੰਨ ਕਮਰੇ ਸੀ ਤੇ ਤਿੰਨਾਂ ਦੀਆਂ ਛੱਤਾਂ ਜਿਹੜੀਆਂ ਡਿੱਗ ਗਈਆਂ। ਇੱਧਰ ਸਾਡੇ ਨਾਲ ਪਰਿਵਾਰ ਖੜਾ ਹੈਗਾ, ਪਰਿਵਾਰ ਨਾਲ ਗੱਲਬਾਤ ਕਰਨੀ ਹੈ ਕਿ ਵੀ ਜਿਹੜੀ ਇਹ ਘਟਨਾ ਵਾਪਰੀ ਇਹਨਾਂ ਦੇ ਨਾਲ, ਕਿੱਦਣ ਵਾਪਰੀ ਹੈ। ਤੇ ਇੱਕ ਗੱਲ ਹੋਰ ਸੁਣਨ ਦੇ ਵਿੱਚ ਆਈ ਹੈ ਕਿ ਭੈਣ ਦੇ ਕਹਿੰਦੇ ਜਿਹੜਾ ਹਸਬੈਂਡ ਸੀਗਾ ਉਹਦੀ ਡੈਥ ਹੋ ਚੁੱਕੀ ਹੈ, ਤੇ ਇਹ ਉਹਨਾਂ ਦਾ ਸਹੁਰਾ ਪਰਿਵਾਰ ਹੈ, ਤੇ ਦੋ ਪਰਿਵਾਰ ਦੇ ਵਿੱਚ ਨਿੱਕੇ ਨਿੱਕੇ ਬੱਚੇ ਹੈਗੇ ਆ, ਤੇ ਬੱਚੇ ਵੀ ਹਜੇ ਛੋਟੇ ਆ। ਬੇਟੇ ਦੀ ਗੱਲ ਕਰੀਏ ਤਾਂ ਹਲੇ ਇਹ ਛੋਟਾ ਹੈ, ਜਦੋਂ ਵੱਡਾ ਹੋਊਗਾ ਤਾਂ ਉਦੋਂ ਹੀ ਕਿਤੇ ਨਾ ਕਿਤੇ ਜਾ ਕੇ ਪੜ੍ਹ ਲਿਖ ਕੇ ਬੱਚਾ ਕੋਈ ਆਪਦੇ ਪੈਰਾਂ ਤੇ ਕਾਬਲ ਹੋਊਗਾ।
ਤੇ ਸਹੁਰੇ ਦੀ ਗੱਲ ਕਰੀਏ ਤਾਂ ਉਹ ਵੀ ਬਜ਼ੁਰਗ ਨੇ ਤੇ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕਿਰਨਦੀਪ ਹੈ ਜੀ।
ਜੀ, ਅ, ਮਤਲਬ ਕਿ ਜਿਹੜੀ ਤੁਹਾਡੇ ਘਰ ਦੀਆਂ ਇਹ ਛੱਤਾਂ ਡਿੱਗੀਆਂ, ਕਿੱਦਾਂ ਡਿੱਗੀਆਂ?
ਇਹ ਜੀ ਜਦੋਂ ਮੀਂਹ ਜ਼ਿਆਦਾ ਆਏ ਸੀਗੇ ਜੀ ਤੇ ਪਰਲੇ ਪਾਸਿਓਂ ਕੰਧ ਪਾਟ ਗਈ ਜੀ।
ਹੂੰ
ਸਾਨੂੰ ਗਵਾਂਢੀਆਂ ਨੇ ਕਿਹਾ ਵੀ ਤੁਸੀਂ ਸਮਾਨ ਕੱਢ ਲਓ
ਅੱਛਾ।
ਕੱਲ੍ਹ
ਹੂੰ
ਤੇ ਬੱਚਿਆਂ ਨੂੰ ਪਾਸੇ ਕਰ ਲਓ, ਵੀ ਕੰਧ ਦਾ ਕੋਈ ਪਤਾ ਨਹੀਂ ਕਦੋਂ ਡਿੱਗ ਪੈਣੀ ਆ। ਤੇ ਅਸੀਂ ਫਿਰ ਵੀ ਸੋਚਿਆ ਸੀਗਾ ਵੀ ਚਲੋ ਕੋਈ ਗੱਲ ਨਹੀਂ, ਸਾਰਿਆਂ ਦੀਆਂ ਛੱਤਾਂ ਚੋਈ ਜਾਂਦੀਆਂ, ਵੀ ਕੋਈ ਨਹੀਂ, ਵੀ ਥੋੜ੍ਹਾ ਘਣਾ ਹੀ ਹੋਊਗਾ।
ਹੂੰ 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 ਹੂੰ
ਕਿ ਸਾਨੂੰ ਮੁੜ ਕੇ ਪਿਛਲੇ ਪਾਸਿਓਂ ਵੀ ਮੁੰਡਾ ਚੜ੍ਹਿਆ, ਉਹ ਕਹਿੰਦਾ ਵੀ ਕੰਧ ਜ਼ਿਆਦਾ ਪਾਟ ਗਈ ਆ ਮਾਮੀ ਜੀ, ਵੀ ਤੁਸੀਂ ਬੱਚਿਆਂ ਨੂੰ ਬਚਾਓ। ਫਿਰ ਸਾਰੇ ਭੈਣ ਭਰਾ ਆ ਕੇ ਤੇ ਵੀ ਸਮਾਨ ਬਾਹਰ ਕੱਢਤਾ ਤੇ ਮੇਰੇ ਬੱਚੇ ਵੀ ਬਾਹਰ ਸੀਗੇ ਤੇ ਵੀ ਛੱਤ ਉੱਧਰਲੀ ਵੀ ਪਹਿਲਾਂ ਡਿੱਗੀ ਆ ਤੇ ਆਹ ਦੋ ਘੰਟੇ ਬਾਅਦ ਚ ਛੱਤਾਂ ਡਿੱਗੀਆਂ ਹੋਈਆਂ।
ਹੂੰ ਅੱਛਾ, ਮਤਲਬ ਕਿ ਥੋੜਾ ਥੋੜਾ ਟਾਈਮ ਪਾ ਕੇ ਤਿੰਨੇ ਇੱਕਦਮ ਹੀ ਡਿੱਗ ਗਈਆਂ।
ਹਾਂਜੀ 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 ਡਿੱਗ ਗਈਆਂ।
ਬਾਲਿਆਂ ਤੇ ਪਾਈ ਹੋਈ ਸੀ ਕਿ ਕਿੱਦਾਂ?
ਨਹੀਂ ਜੀ, ਡਾਟ ਸੀਗੀ ਜੀ।
ਡਾਟ ਸੀਗੀ।
ਹਾਂਜੀ।
ਪੱਚੀ ਸਾਲ ਹੋ ਗਏ ਸੀ, ਪੱਚੀ ਸਾਲ ਹੋ ਗਏ ਜੀ।
ਹਾਂਜੀ, ਪੱਚੀ ਸਾਲ ਹੋ ਗਏ ਸੀ।
ਹੋ ਗਏ ਹਾਂ।
ਪੁੱਤ ਨੂੰ ਕੀ ਗੱਲ ਹੋ ਗਈ ਸੀ ਬਾਪੂ?
ਉਹ ਝੋਨੇ 'ਚ ਗਿਆ ਸੀਗਾ, ਪਤਾ ਨਹੀਂ ਕੋਈ ਲੜ ਗਿਆ, ਪਤਾ ਨਹੀਂ ਕੀ ਹੋ ਗਿਆ, ਉੱਥੇ ਖਾਲ 'ਚ ਡਿੱਗ ਪਿਆ ਜ਼ਿਮੀਂਦਾਰਾਂ ਦੇ।
ਕੱਲਾ ਹੀ ਕੱਲਾ ਸੀਗਾ?
ਦੋ ਸੀਗੇ, ਇੱਕ ਦੀ ਟੈਂਕੀ ਫਟ ਗਈ, ਮੁੱਦ ਗਈ ਦੂਜਾ ਤੇਲ ਵਾਲੀ, ਤੇ ਉਹਦਾ ਥਾਂ ਹੀ ਚੱਕਿਆ ਗਿਆ ਜੀ, ਉੱਤੋਂ ਟੈਂਕੀ ਦਾ ਢੱਕਣ ਨਹੀਂ ਖੋਲ੍ਹਿਆ ਸੀਗਾ।
ਅੱਛਾ,
ਹਾਂ, ਸੋਲਾਂ ਸਾਲਾਂ ਦਾ ਉਹ ਸੀਗਾ।
ਮਤਲਬ ਕਿ ਉਹ ਵੀ ਐਕਸਪਾਇਰ ਹੋ ਗਿਆ?
ਹਾਂਜੀ।
ਦੋਨੇ ਹੀ ਪੁੱਤ ਜਿਹੜੇ ਸੀ?
ਹਾਂ, ਇੱਕ ਟੱਬਰ ਟੱਬਰ ਵੀ ਮਟਿਆਰ ਹੀ ਸੀ।
ਦੋਨੇ ਹੀ। ਤੇ ਟੱਬਰ ਵੀ ਮ- ਬਾਪੂ ਦੂਰੀ ਕਬੀਲਦਾਰੀ ਪੈ ਗਈ ਫਿਰ ਤਾਂ।
ਹਾਂ, ਦੂਰੀ ਸੀ।
ਤੇ ਅੱਜ ਫੇਰ ਉਦੋਂ ਹੋਰ ਮਾਰ ਹੋ ਗਈ।
ਹਾਂਜੀ।
ਮਸਾਂ ਪਾਇਆ ਸੀ ਮਿਹਨਤਾਂ ਕਰਕੇ।
ਹਾਂਜੀ।
ਹੁਣ ਕੀ ਕੰਮ ਕਰਦੇ ਤੁਸੀਂ? ਕੋਈ ਨਾ ਰੋਵੋ ਨਾ।
ਕੁਛ ਨਹੀਂ ਜੀ, ਪੱਠੇ ਲਿਆਉਣਾ ਮੈਂ ਤੇ ਦੋ ਪਸ਼ੂ ਰੱਖੇ ਆ।
ਹਾਂ
ਇਹ ਮੇਰੀ ਸਿਆੜ ਸੱਟ ਵੱਜ ਗਈ, ਮਣ ਕੇ ਬੈਠੇ ਆ।
ਹਾਂ, ਮਣ ਕੇ ਬੈਠੇ ਵੇ ਆ, ਆਈ ਕੰਮ ਕਰਦੇ ਹੋ।
ਤੁਰਿਆ ਨਹੀਂ, ਹਾਂ, ਤੁਰਿਆ ਨਹੀਂ ਜਾਂਦਾ। ਆਹੀਂ ਲਿਆਉਣਾ।
ਦੋ ਪੁੱਤ ਸੀਗੇ, ਦੋਨੇ ਹੀ ਕਹਿੰਦੇ ਬਾਪੂ ਦੇ ਜਿਹੜੇ ਹੈਗੇ ਆ ਮੌਤ ਹੋ ਚੁੱਕੀ ਆ। ਬਹੁਤ ਹੀ ਦਰਦਮਈ ਕਹਾਣੀ ਹੈ ਜੇ ਗੱਲ ਕਰੀਏ ਤੇ ਆਪ ਵੀ ਬਜ਼ੁਰਗ ਹੈ ਤੇ ਆਪ ਵੀ ਕਹਿੰਦੇ ਇਹਨਾਂ ਦੀ ਢੂਈ ਜਿਹੜੀ ਹੈਗੀ ਆ, ਉਹਦੇ ਮਣਕੇ ਹਿੱਲੇ ਹੋਏ ਆ, ਕੰਮਕਾਰ ਨਹੀਂ ਹੁੰਦਾ, ਪਰ ਫਿਰ ਵੀ ਪਰਿਵਾਰ ਨੂੰ ਪਾਲ ਰਹੇ ਨੇ। ਭੈਣੇ, ਜਿੱਦਣ ਇਹ ਕੋਠੇ ਡਿੱਗਿਆ, ਇਹ ਦਿਨੇ ਡਿੱਗਿਆ ਕਿ ਰਾਤ ਨੂੰ?
ਦਿਨੇ ਹੀ ਡਿੱਗਿਆ ਜੀ, ਸਵੇਰ ਦੇ
ਦਿਨੇ ਚਾਰ
ਦਿਨੇ।
ਟਾਈਮ।
ਵਜੇ ਹੀ ਡਿੱਗ ਪਈ।
ਹਾਂਜੀ।
ਤੇ ਉਹ ਕੋਈ ਨੁਕਸਾਨ ਤਾਂ ਨਹੀਂ ਹੋਇਆ ਬੱਚਿਆਂ ਦੇ ਸੱਟਾਂ ਸੁੱਟਾਂ ਤੋਂ ਤਾਂ ਬਚ ਕੇ?
ਬੱਚੇ ਤਾਂ ਅਸੀਂ ਕੱਢ ਲਏ ਜੀ,
ਬੱਚੇ ਬਚ ਗਏ ਜੀ ਸੱਟਾਂ ਤੋਂ। ਇੱਧਰਲੇ ਕਮਰੇ 'ਚ ਮੇਰਾ ਥੋੜ੍ਹਾ ਸਮਾਨ ਸੀਗਾ, ਵੀ ਦਾਣਾ ਪਿਆ ਸੀ ਪਸ਼ੂਆਂ ਵਾਲਾ ਤੇ ਹੋਰ ਵਾਧੂ ਘਾਟੂ ਸਮਾਨ ਆਪਾਂ ਰੱਖ ਹੀ ਦਿੰਦੇ ਹਾਂ ਜੀ।
ਹੂੰ
ਅਜੇ ਹੀ ਪਿਆ ਜੀ।
ਹੂੰ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਜੀ ਬਸ ਪਸ਼ੂ ਪਾਲਦੇ ਹਾਂ ਜੀ, ਪਸ਼ੂ ਰੱਖੇ ਹੋਏ।
ਘਰੇ ਹੀ ਰਹਿੰਦੇ ਹੋ ਜਿਵੇਂ?
ਹਾਂਜੀ, ਕੰਮ ਬਹੁਤਾ ਹੁੰਦਾ ਨਹੀਂ ਜੀ ਹੁਣ, ਤੇ ਪਸ਼ੂ ਪਾਲਦੇ ਹਾਂ, ਬੱਚਿਆਂ ਨੂੰ ਬਸ ਪਾਲਦੇ ਹਾਂ, ਦੁੱਧ ਪਾ ਲੈਂਦੇ ਹਾਂ, ਟਾਈਮ ਪਾਸ ਹੋਈ ਜਾਂਦਾ ਜੀ।
ਹੂੰ ਜਦੋਂ ਤੁਹਾਡੇ ਹਸਬੈਂਡ ਐਕਸਪਾਇਰ ਹੋਏ ਸੀ, ਉਦੋਂ ਬੱਚੇ ਕਿੱਡੇ ਕਿੱਡੇ ਕੁ ਸੀਗੇ?
ਉਦੋਂ ਮੇਰਾ ਬੇਟਾ ਢਾਈ ਸਾਲ ਦਾ ਸੀਗਾ ਜੀ, ਬੇਟੀ ਮੇਰੀ ਤੇਰ੍ਹਾਂ ਸਾਲ ਦੀ ਸੀਗੀ।
ਹੂੰ ਐਡੀ ਉਮਰ ਭਰ ਜਵਾਨੀ ਦੇ ਵਿੱਚ ਐਡਾ ਦੁੱਖ ਲੱਗਿਆ ਤੇ ਅੱਜ ਮਹਾਰਾਜ ਨੇ ਉੱਤੇ ਹੋਰ ਕਹਿਰ ਵਰਾਤਾ, ਕੀ ਲੱਗਦਾ?
ਹਾਂਜੀ, ਬਹੁਤ ਮਾੜਾ ਲੱਗਦਾ ਹੈ ਜੀ।
ਹਾਂ।
ਪਰਮਾਤਮਾ ਨੇ ਪਹਿਲਾਂ ਬੰਦਾ ਚਲਿਆ ਗਿਆ ਦੁਨੀਆ ਤੋਂ ਤੇ ਹੁਣ ਆਹ ਕਹਿਰ ਹੋ ਗਿਆ ਜੀ।
ਹੂੰ
ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ ਇਸ ਗੱਲ ਦੇ ਵਿੱਚ, ਨੀਂਦ ਨਹੀਂ ਆਉਂਦੀ ਰਾਤ ਨੂੰ, ਟੈਨਸ਼ਨ ਰਹਿੰਦੀ ਆ ਵੀ ਕੋਈ ਸਿਰ 'ਤੇ ਕਮਾਉਣ ਵਾਲਾ ਵੀ ਹੈ ਨਹੀਂ।
ਹੂੰ ਕੋਈ
ਮੇਰਾ ਬੱਚਾ ਵੀ ਬਹੁਤ ਛੋਟਾ ਹੈ।
ਹੂੰ ਕੋਈ ਨੀ।
ਤੁਹਾਡੇ ਘਰਾਂ ਦੇ ਨੇੜੇ ਹੀ ਆ, ਕਿੱਦਾਂ ਦੇ ਹਾਲਾਤ ਆ ਇਹਨਾਂ ਦੇ?
ਤੁਸੀਂ ਵੇਖੀ ਜਾਂਦੇ ਆ ਜਿੱਦਾਂ ਦੇ ਹਾਲਾਤ, ਅਸੀਂ ਤਾਂ ਬਹੁਤ ਦਿਨ ਹੋ ਗਏ ਦੇਖਦਿਆਂ ਨੂੰ।
ਹਾਂ,
ਵਿੱਚ ਅਸੀਂ ਵੀ ਇੰਨੇ ਜੋਗੇ ਹੁੰਦੇ ਤਾਂ ਸਾਰੇ ਮਦਦ ਕਰ ਦਿੰਦੇ ਅਤੇ ਅਸੀਂ ਤਾਂ ਆਪ ਵੀ ਗਰੀਬ ਘਰ ਆ, ਵੀ ਦਿਹਾੜੀ ਦੱਪਾ ਕਰਕੇ ਟਾਈਮ ਪਾਸ ਕਰਦੇ ਆ।
ਸਹੁਰਾ ਸਾਹਿਬ ਵੀ ਬਜ਼ੁਰਗ ਹੈ ਇਹਨਾਂ ਦੇ।
ਹਾਂਜੀ, ਵੀ ਤੁਹਾਨੂੰ ਪਤਾ ਹੀ ਆ ਹੁਣ ਕਿਹੜੇ ਹਾਲਾਤਾਂ 'ਤੇ ਗੁਜ਼ਰਦੇ ਇਹ, ਵੀ ਚਾਦਰਾਂ ਥੱਲੇ ਬੈਠੇ ਕਿੰਨਾ ਕੁ ਟਾਈਮ ਇੱਥੇ ਬੈਠੇ ਰਹਿਣਗੇ ਵਿਚਾਰੇ।
ਹੂੰ ਹੂੰ
ਵੀ ਜੋ ਕੋਈ ਸਾਧਨ ਨਹੀਂ, ਵੀ ਭੈਣ ਜੀ ਵੀ ਢਿੱਲੇ ਮਿੱਸੇ ਰਹਿੰਦੇ ਆ ਇਹ ਟੈਨਸ਼ਨ ਦੇ ਨਾਲ।
ਹੂੰ ਕਮਾਈ ਦਾ ਕੋਈ ਸਾਧਨ ਵੀ ਹੈ ਨਹੀਂ ਗਾ ਨਾ। ਹੂੰ ਸਹੁਰਾ ਸਾਹਿਬ ਵੀ ਕਹਿੰਦੇ ਬਿਮਾਰ ਹੀ ਆ।
ਹਾਂਜੀ, ਉਹ ਵੀ ਬਿਮਾਰ ਰਹਿੰਦੇ ਆ।
ਹੂੰ ਹਾਂਜੀ,
ਇਹਨਾਂ ਦੇ ਵੀ ਮਣਕੇ ਮੁਣਕੇ।
ਬਿਮਾਰ ਹੀ ਹੈ ਜੀ।
ਇਹ ਵੀ ਬਿਮਾਰ ਆ।
ਹਾਂਜੀ।
ਹੂੰ ਇੱਧਰ ਸਾਡੇ ਨਾਲ ਪਿੰਡ ਦੇ ਵਿੱਚੋਂ ਅ, ਖੜੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਦੇਖਦੇ ਹੋ ਇੱਕ ਪਰਿਵਾਰ, ਇੱਕ ਕੁਦਰਤੀ ਕਰੋਪੀ, ਇੱਕ ਰੱਬ ਦੀ ਕਰੋਪੀ, ਕਿ ਦੋ ਪੁੱਤ ਸੀਗੇ ਕਮਾਉਣ ਜੋਗੇ ਜਿਹੜੇ, ਉਹ ਵੀ ਰੱਬ ਨੇ ਚੱਕ ਲਏ, ਤੇ ਅੱਜ ਇਹ ਵੀ ਇਹਨਾਂ ਨਾਲ ਹੋਇਆ ਹਨਾ?
ਹੂੰ ਇਹ ਹੁਣ ਬਜ਼ੁਰਗ ਆ, ਇਹਨਾਂ ਕੋਲ ਵਿਚਾਰੇ ਕੋਲ ਸਹਾਰਾ ਕੋਈ ਨਹੀਂ ਗਾ। ਦੋ ਪੁੱਤ ਸੀ, ਉਹ ਵੀ ਮੁੱਕ ਗਏ।
ਹੂੰ
ਫਿਰ ਹੁਣ ਤੈਨੂੰ ਪਤਾ ਗਰੀਬੀ ਰੇਖਾ ਦੇ ਵਿੱਚ ਛੱਤ ਹੀ ਨਹੀਂ ਗਰੀਬ ਕੋਲ ਰਹੀ, ਉਹਦੇ ਪੱਲੇ ਕੀ ਰਹਿ ਗਿਆ?
ਬਿਲਕੁਲ।
ਹੁਣ ਅੱਜ ਵਿਚਾਰਾ ਆਪਦੀ ਛੱਤ ਵੀ ਨਹੀਂ ਪਾ ਸਕਦਾ ਗਾ।
ਹੂੰ ਹੂੰ
ਇਹਦੀ ਹੁਣ ਕੋਈ ਨਾ ਕੋਈ ਆਪਾਂ ਨੂੰ ਕੋਈ ਮਾਲੀ ਸਹਾਇਤਾ ਹੋ ਜੇ ਤੇ ਚਲੋ।
ਬਿਲਕੁਲ। ਹੂੰ
ਉਮਰ ਵੀ ਸੱਤਰ ਸਾਲ ਤੋਂ
ਹੂੰ।
ਕਿੰਨੀ ਉਮਰ ਬਾਪੂ ਤੁਹਾਡੀ?
ਸੱਤਰ ਸਾਲ ਤੋਂ ਟੱਪੀ ਜਾਂਦੀ ਜੀ ਮੇਰੀ।
ਸੱਤਰ ਸਾਲ ਤੋਂ।
ਹਾਂ
ਕਦੇ ਸੋਚਿਆ ਸੀ ਵੀ ਸੱਤਰ ਸਾਲ ਦੇ ਵਿੱਚ ਕਿੱਥੇ ਅੱਜ ਪੁੱਤਾਂ ਦੀ ਕਮਾਈ ਬਹਿ ਕੇ ਖਾਣੀ ਸੀ, ਕਿੱਥੇ ਅੱਜ ਦੂਰੀ ਤੀਰੀ ਕਬੀਲਦਾਰੀ ਪੈ ਗਈ।
ਹਾਂ ਹਾਂ ਵਕਤ ਨੂੰ ਫੜ ਗਿਆ ਜੀ।
ਹੂੰ ਪਿੰਡ ਦੀ ਕੋਈ ਪੰਚਾਇਤ, ਕੋਈ ਸਰਪੰਚ ਕੋਈ ਗੇੜਾ ਲਾ ਕੇ ਗਿਆ ਘਰੇ?
ਕੋਈ ਕੋਈ ਘਰੇ ਘਰੇ ਨਹੀਂ ਸਰਪੰਚ ਸਾਡੇ ਆਇਆ। ਇੱਧਰੋਂ ਦੋ ਨਾ ਮੈਂ ਗਿਆ, ਇੱਧਰੋਂ ਦੋ ਤਿੰਨ ਮੁੰਡੇ ਆਏ ਸੀ ਵੀ ਅਸੀਂ ਜਿੰਨੀ ਜੋਗੇ ਤੁਹਾਡਾ ਸਹਾਇਤਾ ਕਰਾਂਗੇ।
ਤੁਸੀਂ ਗਏ ਸੀ? ਹਾਂ,
ਜਾਣੀ ਸਰਪੰਚ ਨਹੀਂ, ਹਜੇ ਕਿਸੇ ਨੇ ਨਹੀਂ ਕੀਤੀ ਜੀ।
ਕਿਸੇ ਨੇ ਕੀਤੀ ਕੋਈ ਮਦਦ? ਕਿਸੇ ਨੇ ਨਹੀਂ ਕੀਤੀ ਜੀ।
ਹਾਂ,
ਇਹ ਪਿੰਡ ਮਾਹਲਾ ਕਲਾਂ ਦੇ ਉਸ ਗਰੀਬ ਪਰਿਵਾਰ ਦੇ ਵਿੱਚ ਖੜੇ ਆ। ਬਜ਼ੁਰਗ ਸੱਤਰ ਸਾਲ ਦਾ ਬਜ਼ੁਰਗ ਹੈ, ਢੂਈ ਦੇ ਮਤਲਬ ਕਿ ਹੱਡੀ ਦੀ ਗੱਲ ਕਰੀਏ ਉਹ ਤੋਂ ਵੀ ਇੰਨੇ ਕੁ ਜ਼ਿਆਦਾ ਪੀੜਤ ਹੈਗੇ ਆ, ਪਰ ਫਿਰ ਵੀ ਜੇ ਗੱਲ ਕਰੀਏ ਪਰਿਵਾਰ ਨੂੰ ਪਾਲ ਰਹੇ ਨੇ। ਦੋ ਪੁੱਤ ਸੀ, ਦੋਨੇ ਹੀ ਖਤਮ ਹੋ ਗਏ ਆ ਤੇ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ।
ਜਮਾਂ ਬਿਲਕੁਲ ਹੈ ਨਹੀਂ ਜੀ।
ਘੱਟ ਜਿਹੜੇ ਮਤਲਬ ਕਿ ਕੋਠੇ ਸੀ ਸਾਰੇ ਉਹ ਵੀ ਡਿੱਗ ਗਏ ਆ, ਤੇ ਅੱਜ ਇਹ ਪਰਿਵਾਰ ਇੱਕ ਛੋਟੀਆਂ ਜਾਂ ਥੋੜ੍ਹੀਆਂ ਸਲੇਟਾਂ ਪਾ ਕੇ, ਮਤਲਬ ਕਿ ਜਿੱਦਾਂ ਪਿੰਡ ਵਾਲਿਆਂ ਨੇ ਕਿਹਾ ਕਿ ਵੀ ਤੁਸੀਂ ਬਾਹਰ ਹੋ ਜਾਓ ਕਿਉਂਕਿ ਡਿੱਗਣ ਵਾਲਾ, ਪਰ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਜਿਹੜਾ ਹੈਗਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਹਾਂ।
ਪਰ ਅਸੀਂ ਪਿੰਡ ਮਾਹਲਾ ਕਲਾਂ ਦੀ ਪੰਚਾਇਤ ਨੂੰ ਇਹੀ ਅਪੀਲ ਕਰ ਸਕਦੇ ਹਾਂ ਕਿ ਇਹੋ ਜਿਹੇ ਪਰਿਵਾਰਾਂ ਦਾ ਜ਼ਰੂਰ ਸਾਥ ਦਿਓ। ਇਹ ਬਜ਼ੁਰਗ ਹੈ, ਬਜ਼ੁਰਗ ਕਿੰਨਾ ਕੁ ਚਿਰ ਕਮਾ ਸਕਦਾ, ਪਰ ਹਜੇ ਬੱਚੇ ਵੀ ਛੋਟੇ ਆ। ਪਰ ਅਸੀਂ ਵਾਰ-ਵਾਰ ਇਹੀ ਅਪੀਲ ਕਰਦੇ ਹਾਂ ਹੋਰ ਸੰਸਥਾਵਾਂ ਨੂੰ, ਕਲੱਬਾਂ ਨੂੰ ਕਿ ਇਹਨਾਂ ਦਾ ਜਿਹੜਾ ਹੈਗਾ ਵੱਧ ਤੋਂ ਵੱਧ ਮਦਦ ਕਰੋ ਤਾਂ ਕਿ ਇਹਨਾਂ ਦਾ ਜਿਹੜਾ ਘਰ ਹੈਗਾ ਦੁਬਾਰਾ ਤੋਂ ਖੜਾ ਹੋ ਜਾਵੇ। ਸੋ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਦਾ ਅਕਾਊਂਟ ਨੰਬਰ ਵੀ ਮੈਂਸ਼ਨ ਕਰਾਂਗੇ, ਇਹਨਾਂ ਦਾ ਨੰਬਰ ਵੀ ਮੈਂਸ਼ਨ ਕਰਾਂਗੇ। ਜੇ ਕੋਈ ਹੋਰ ਵੀ ਐਨ ਆਰ ਆਈ ਵੀਰ ਜਾਂ ਹੋਰ ਸੰਸਥਾਵਾਂ ਇਹਨਾਂ ਦੀ ਮਦਦ ਕਰਨਾ ਚਾਹੁੰਦੀਆਂ ਤੇ ਇਹਨਾਂ ਨਾਲ ਕੰਟੈਕਟ ਕਰਕੇ ਇਹਨਾਂ ਦੀ ਮਦਦ ਕਰ ਸਕਦੇ ਆ। ਸੋ ਜੁੜੇ ਰਹੋ ਜੀ heaven India tv ਦੇ ਨਾਲ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ।